ਬਾਈ ਜੀ, ਸਾਰਿਆਂ ਨੂੰ ਮੇਰੇ ਵੱਲੋਂ, ਰਾਣੀ ਕੈਨੇਡਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਬਹੁਤ ਹੀ ਤੁਹਾਡੇ ਕੰਮ ਦੀਆਂ ਗੱਲਾਂ ਲੈ ਕੇ, ਮੇਰੇ ਦਿਮਾਗ 'ਚ ਆਈਆਂ ਸੀ, ਆਪਾਂ ਇੱਕ ਵੀਡੀਓ ਬਣਾਉਣੀ ਆ। ਤੇ ਆ ਜਿਹੜੀ ਵੀਡੀਓ ਬਣਾਉਣੀ ਆ, ਇਹ ਆਪਾਂ ਮਤਲਬ ਵੀ ਪੰਜ ਜਿਹੜੀਆਂ ਮੈਂ ਪਾਈਆਂ ਸੀਗੀਆਂ ਸ਼ਾਰਟਸ ਦੇ ਵਿੱਚ, ਵੀ ਕਬੂਤਰਬਾਜ਼ੀ ਦੇ ਵਿੱਚ ਮੇਨ ਜਿਹੜੀਆਂ ਗੱਲਾਂ ਨੇ, ਪੰਜ ਗੱਲਾਂ ਦਾ ਬਾਈ ਜੀ ਧਿਆਨ ਰੱਖਣਾ ਚਾਹੀਦਾ। ਧਿਆਨ ਰੱਖਣਾ, ਜਦੋਂ ਤੁਹਾਨੂੰ ਪੰਜ ਗੱਲਾਂ ਦਾ ਆ ਗਿਆ, ਉਦੋਂ ਤੁਸੀਂ ਕਬੂਤਰਾਂ ਦੇ ਮਾਸਟਰ ਮਾਈਂਡ ਬਣ ਜਾਂਦੇ ਹੋ। ਬਈ ਪੰਜ ਗੱਲਾਂ ਕਿਹੜੀਆਂ ਕਿਹੜੀਆਂ ਨੇਗੀਆਂ, ਉਹ ਪੰਜਾਂ ਗੱਲਾਂ ਤੇ ਆਪਾਂ ਗੱਲਬਾਤ ਕਰਾਂਗੇ ਅੱਜ। ਪਹਿਲਾਂ ਆਪਾਂ ਗੱਲ ਕਰਾਂਗੇ ਨੰਬਰ 1 ਤੇ ਜਿਹੜੀ ਗੱਲ ਆ। ਤੇ ਇਸ ਤੋਂ ਪਹਿਲਾਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਜਾਣੇ ਆਪਣੀ ਵੀਡੀਓ ਨੂੰ ਦੇਖ ਲਿਓ, ਸੁਣ ਲਿਓ ਸਾਰੇ ਜਾਣੇ। ਉਦੋਂ ਬਾਅਦ ਜੇ ਤੁਹਾਨੂੰ ਚੰਗੀ ਲੱਗੀ, ਸਾਰੇ ਜਾਣੇ ਆਪਣੇ ਆਪੋ ਆਪਦੇ ਗਰੁੱਪਾਂ ਦੇ ਵਿੱਚ ਸਾਰੇ ਸ਼ੇਅਰ ਕਰ ਦਿਓ ਤੇ ਨਾਲੇ ਵੀਡੀਓ ਨੂੰ, ਆਪਣੇ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਰਾਣੀ ਕੈਨੇਡਾ ਦੇ ਨਾਮ ਤੇ ਜਿਹੜਾ ਆਪਣਾ ਚੈਨਲ ਆ। ਤੇ ਇੰਨੇ ਕੁ ਨਾਲ ਬੰਦੇ ਨੂੰ ਹੌਸਲਾ ਜਿਹਾ ਹੁੰਦਾ ਤੇ ਹੋਰ ਵੀਡੀਓ ਪਾਉਣ ਦਾ ਵੀ ਹਾਂ ਵੀ ਵਧੀਆ ਲੋਕ ਦੇਖਦੇ ਆ, ਹਨਾ। ਤੇ ਹੋਰ ਕੀ ਆ, ਹੌਸਲਾ ਅਫਜ਼ਾਈ ਜਿਹੀ ਹੁੰਦੀ ਆ ਵੀ ਇੰਨੇ ਕੁ ਨਾਲ ਬੰਦਾ ਲੱਗਿਆ ਰਹਿੰਦਾ ਵੀ ਚੱਲ ਵੀਡੀਓ ਪਾਈ ਜਾਂਦਾ। ਪੰਜ ਗੱਲਾਂ ਬਾਈ ਜੀ, ਪੰਜ ਗੱਲਾਂ ਤੇ ਆਪਾਂ ਵੀਡੀਓ ਬਣਾਉਣੀ ਆ ਅੱਜ। ਪੰਜ ਗੱਲਾਂ ਜਿਹੜੀਆਂ ਕਬੂਤਰਬਾਜ਼ੀ ਦੇ ਵਿੱਚ ਬਹੁਤ ਹੀ ਜ਼ਰੂਰੀ ਨੇਗੀਆਂ, ਪੰਜ ਗੱਲਾਂ ਹੋਣੀਆਂ ਚਾਹੀਦੀਆਂ ਨੇਗੀਆਂ। ਅੱਜ ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ ਥੋੜ੍ਹੀ ਜਿਹੀ ਇੰਟਰੋਡਕਸ਼ਨ ਵੀ ਕਾਹਦੇ ਬਾਰੇ ਪੰਜ ਗੱਲਾਂ ਇਹ। ਇਹ ਪੰਜ ਗੱਲਾਂ ਦੇ ਵਿੱਚ ਬਾਈ ਜੀ ਆ ਜਾਣਾ ਬਈ ਕਬੂਤਰਾਂ ਦੀ ਸਾਂਭ ਸੰਭਾਲ, ਕਬੂਤਰਾਂ ਦਾ ਦਾਣਾ ਪਾਣੀ, ਕਬੂਤਰਾਂ ਦੀਆਂ ਉਡਾਈਆਂ, ਫਿਰ ਛੱਡਣ ਦਾ, ਠੀਕ ਹੈ ਨਾ, ਕੰਮ, ਫਿਰ ਉਸਤਾਦੀ ਸ਼ਾਗਿਰਦੀ, ਉਸਤਾਦ ਵੀ ਬਾਰੇ ਵੀ ਦੱਸਾਂਗੇ। ਤੇ ਪਹਿਲੇ ਸਾਰਿਆਂ ਤੋਂ ਜਿਹੜੀ ਨੰਬਰ 1 ਤੇ ਪੰਜ ਗੱਲਾਂ ਨੇਗੀਆਂ, ਪੰਜੇ ਗੱਲਾਂ ਅੱਜ ਆਪਾਂ, ਵੀਡੀਓ ਆਪਾਂ ਬਾਹਲੀ ਲੰਬੀ ਨਹੀਂ ਬਣਾਉਣੀ, 15 ਕੁ ਮਿੰਟਾਂ ਦੀ ਵੀਡੀਓ ਬਣਾਵਾਂਗੇ। ਜੇ ਪਹਿਲੀ ਗੱਲ ਐਕਸਪਲੇਨ ਹੋ ਗਈ 15 ਮਿੰਟਾਂ ਦੇ ਵਿੱਚ, ਤੇ ਫੇਰ ਆਪਾਂ ਉਦੋਂ ਬਾਅਦ ਇਹਦੇ ਪਾਰਟ ਬਣਾਵਾਂਗੇ, part A, B, C, D, E, ਪੰਜ ਭਾਗ ਇਹਦੇ ਆਪਾਂ ਬਣਾਵਾਂਗੇ ਵੀਡੀਓ ਦੇ। ਅੱਜ ਜਿਹੜੀ ਪਹਿਲੀ ਆ, ਜਿਹੜੀ ਬਾਈ ਜੀ ਸਾਰਿਆਂ ਤੋਂ ਮੇਨ ਗੱਲ ਹੁੰਦੀ ਆ ਤੁਹਾਡੇ ਖੁੱਡੇ ਦੇ ਵਿੱਚ, ਜਿਹੜੀ ਮੇਨ ਆ ਗੱਲ, ਉਹ ਬਾਈ ਜੀ ਕਬੂਤਰਬਾਜ਼ੀ ਦੇ ਵਿੱਚ ਬਲੱਡ ਲਾਈਨ ਤੁਹਾਡੇ ਬਹੁਤ ਜ਼ਰੂਰੀ ਆ ਕਬੂਤਰਾਂ ਦੀ। ਜਿਹੜੀ ਬਲੱਡ ਲਾਈਨ ਆ ਨਾ ਕਬੂਤਰਾਂ ਦੀ, ਉਹ ਪੂਰੀ ਬਹੁਤ ਨੰਬਰ 1 ਤੇ ਹੋਣੀ ਚਾਹੀਦੀ ਆ ਉਹ। ਤੇ ਦੂਜੀ ਗੱਲ ਆ ਜਿਹੜੀ, ਜਿਹੜੀ ਦੂਜੀ ਗੱਲ ਆ ਵੀ ਦਾਣਾ ਪਾਣੀ, ਕਬੂਤਰਾਂ ਨੂੰ ਵੀ ਦਾਣਾ ਪਾਣੀ ਤੁਸੀਂ ਕਿਵੇਂ ਪਾਉਣਾ, ਠੀਕ ਹੈ ਨਾ, ਕਿਹੜੇ ਰੁੱਤ 'ਚ ਕਿਹੜੇ ਦਾਣੇ ਕਿਹੜੇ ਕਦੋਂ ਪਾਉਣੇ ਆ, ਕਿਵੇਂ ਖੁਰਾਕ ਦੇਣੀ ਆ, ਠੀਕ ਹੈ ਨਾ, ਵੀ ਦਾਣੇ ਪਾਈ ਦੇ ਨਾਲ ਹੀ ਵਿੱਚ ਹੀ ਪਰ ਪਟਾਈ ਸਾਰਾ ਕੁਛ। ਤੀਜੇ ਨੰਬਰ ਤੇ ਆ ਜਾਂਦਾ ਫਿਰ ਕਬੂਤਰਾਂ ਦੀਆਂ ਆਪਾਂ ਉਡਾਈਆਂ ਕਿਵੇਂ ਕਰਾਉਣੀਆਂ ਨੇ। ਉਡਾਈਆਂ ਦੇ ਵਿੱਚ ਜਿਹੜਾ ਜਿਹੜਾ ਬੰਦਾ ਉਡਾਈਆਂ ਦੇ ਵਿੱਚ ਮਾਸਟਰ ਆ, ਜਿਹਨੂੰ ਪਤਾ, ਜਿਹਨੂੰ ਭੇਤ ਆ ਗਿਆ ਜਦੋਂ ਕਬੂਤਰ ਉੱਡਦਾ ਉਡਾਈਆਂ ਕਰਾਉਂਦਾ, ਤੇ ਉਹ ਬਹੁਤ ਕੁਝ ਪੜ੍ਹ ਲੈਂਦਾ ਇਹਨਾਂ ਬਾਰੇ, ਕਬੂਤਰ ਦੇ ਲੱਛਣ ਦੇਖ ਕੇ ਉਹਨੂੰ ਬਹੁਤ ਕੁਝ ਪਤਾ ਲੱਗ ਜਾਂਦਾ। ਤੇ ਚੌਥਾ ਨੰਬਰ ਹੈਗਾ ਬਾਈ ਜੀ ਸਵੇਰ ਵੇਲੇ ਦੀ ਸਾਂਭ। ਜਿੱਦਣੇ ਤੁਸੀਂ ਕਬੂਤਰ ਛੱਡਣਾ ਹੁੰਦਾ, ਕਈ ਵਾਰ ਆਪਾਂ ਉਦਣ ਹੀ ਕੁਤਾਹੀ ਕਰ ਜਾਂਦੇ ਆ, ਆਪਾਂ ਨੂੰ ਸਮਝ ਨਹੀਂ ਲੱਗਦੀ, ਕਈ ਵਾਰ ਛੱਡਣ ਵੇਲੇ ਆਪਾਂ ਤੋਂ 19 21 ਹੋ ਜਾਂਦੀ ਆ। ਤੇ ਪੰਜਵੀਂ ਜਿਹੜੀ ਬਾਈ ਜੀ ਗੱਲ ਆ, ਪੰਜਵੀਂ ਗੱਲ ਆ ਉਸਤਾਦ ਦੀ, ਵੀ ਉਸਤਾਦ ਹੋਣਾ ਵੀ ਤੁਹਾਡਾ ਬਹੁਤ ਜ਼ਰੂਰੀ ਆ, ਕਿਉਂਕਿ ਜਿਵੇਂ ਆਪਾਂ ਸੁਣਦੇ ਆ ਵੀ ਗੁਰੂ ਬਿਨਾਂ ਗਤ ਨਹੀਂ, ਗਿਆਨ ਬਿਨਾਂ ਪਤ ਨਹੀਂ, ਕੀ ਆ ਇਹ, ਇਵੇਂ ਕਹਾਵਤ ਜੀ ਆ। ਤੇ ਤੁਹਾਨੂੰ ਗੁਰੂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਆ, ਗੁਰੂ ਤੁਹਾਡਾ ਜ਼ਰੂਰ ਹੋਣਾ ਚਾਹੀਦਾ। ਤੇ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ 2-2 ਲੱਖ 4-4 ਲੱਖ ਦੇ ਕੇ ਤੁਸੀਂ ਗੁਰੂ ਧਾਰ ਲਓ, ਪਰ ਹਾਂ ਵੀ ਤੁਹਾਡਾ ਇਹੋ ਜਿਹਾ ਗੁਰੂ ਹੋਣਾ ਚਾਹੀਦਾ ਵੀ ਉਹ ਪੂਰਾ ਹੋਵੇ, ਉਹਨੂੰ ਸਾਰੇ ਕਾਹੇ ਦੀ ਸਮਝ ਹੋਵੇ, ਪਰ ਇਹ ਨਾ ਹੋਵੇ ਵੀ ਤੁਸੀਂ ਉਹਨੂੰ ਕੁਝ ਪੁੱਛੋ ਤੇ ਤੁਹਾਨੂੰ ਉਹ ਗੱਲ ਦਾ ਜਵਾਬ ਕੋਈ ਹੋਰ ਹੀ ਦੇਵੇ, ਕਿਉਂਕਿ ਉਹਨੂੰ ਆਪ ਨੂੰ ਨਾ ਪਤਾ ਹੋਵੇ, ਠੀਕ ਹੈ ਨਾ, ਵੀ ਹੁਣ ਮੈਂ ਕੀ ਦੱਸਾਂ। ਹੁਣ ਸਵੇਰੇ ਤੁਸੀਂ ਕਬੂਤਰ ਛੱਡਣ ਤੋਂ ਬੈਠੇ ਹੋ, ਠੀਕ ਹੈ ਨਾ, ਤੁਹਾਡਾ ਕਬੂਤਰ ਕੋਈ ਵੇਟ ਘਟਾ ਗਿਆ ਜਾਂ ਤੁਹਾਨੂੰ ਸਮਝ ਨਹੀਂ ਲੱਗਦੀ, ਜਦੋਂ 4 ਵਜੇ ਤੁਸੀਂ ਕਬੂਤਰ ਚੱਕਿਆ ਤੇ ਉਹਨੂੰ ਤੁਸੀਂ ਫੋਨ ਲਾਈ ਜਾਂਦੇ ਹੋ, ਉਹਨੂੰ ਆਪ ਨੂੰ ਨਹੀਂ ਪਤਾ ਹੁੰਦਾ ਵੀ ਕੀ ਹੁਣ ਮੈਂ ਕੀ ਕਹਾਂ ਕੀ ਕਰਾਂ, ਵੀ ਇਹ ਛੱਡੋ ਜਾਂ ਨਾ ਛੱਡੋ। ਉਹ ਤਾਂ ਤੁਹਾਨੂੰ ਗੱਲ ਹੀ ਨਿਬੇੜ ਦੇਣੀ ਆ ਵੀ ਉਹਨੇ ਤਾਂ ਤੁਹਾਨੂੰ ਸਿੱਧਾ ਕਹਿ ਦੇਣਾ ਬਾਈ ਜੀ ਇਹਦਾ ਵੇਟ ਘੱਟ ਆ, ਫਿਰ ਇਹਨੂੰ ਨਾ ਛੱਡਿਓ। ਪਰ ਇਹੋ ਜਿਹੇ ਵੀ ਆ, ਇਹੋ ਜਿਹੇ ਉਸਤਾਦ ਵੀ ਆ ਵੀ ਜਿਨ੍ਹਾਂ ਨੂੰ ਸਵੇਰੇ ਵੀ ਪਤਾ ਹੁੰਦਾ ਜੇ ਵੇਟ ਘਟਾ ਗਿਆ ਤੇ ਉਹਨਾਂ ਨੇ 10 ਮਿੰਟਾਂ ਦੇ ਵਿੱਚ ਫੇਰ ਉਹੋ ਜਿਹੇ ਕਰ ਦੇਣਾ ਕਬੂਤਰ। ਵੀ ਉਹੋ ਜਿਹਾ ਬੰਦਾ ਤੁਸੀਂ ਪਹਿਲਾਂ ਸਾਰੀ ਗੱਲ ਬੰਦੇ ਨੂੰ ਪਹਿਲਾਂ ਸਾਰੀ ਬੰਦੇ ਨਾਲ ਬਹਿ ਕੇ ਗੱਲਬਾਤ ਕਰਕੇ ਸਾਰੀ ਉਹਨੂੰ ਦੇਖਿਓ ਵੀ ਹਾਂ ਜਿੰਨੀ ਕੁ ਤੁਹਾਨੂੰ ਨੌਲੇਜ ਆ ਉਹ ਉਨੀ ਕੁ ਤੋਂ ਕੁਆਚਨ ਪੁੱਛੋ, ਪਹਿਲਾਂ ਸਾਰਾ ਗੱਲਬਾਤ ਕਰਕੇ ਤੁਹਾਨੂੰ ਲੱਗਿਆ ਹਾਂ ਵੀ ਇਹਨੂੰ ਪਤਾ ਸਾਰਾ, ਤੇ ਫੇਰ ਤੁਸੀਂ ਆਪਦਾ ਉਹਨੂੰ ਉਸਤਾਦ ਧਾਰਨ ਕਰੋ। ਜਿਹੜੀ ਨੰਬਰ 1 ਤੇ ਬਾਈ ਜੀ ਬਲੱਡ ਲਾਈਨ ਆ। ਹੁਣ ਬਲੱਡ ਲਾਈਨ ਤਾਂ ਮੈਂ ਤੁਹਾਨੂੰ ਕਹਿ ਤਾ ਵੀ ਬਲੱਡ ਲਾਈਨ ਆ ਜਿਹੜੀ ਕਬੂਤਰਾਂ ਦੀ, ਕਬੂਤਰਬਾਜੀ ਦੇ ਵਿੱਚ ਸਾਰਿਆਂ ਤੋਂ ਵੱਧ ਮੈਟਰ ਇਹ ਕਰਦੀ ਆ ਵੀ ਜਿਹੜਾ ਬਲੱਡ ਆ ਕਬੂਤਰਾਂ ਦਾ, ਬਲੱਡ ਲਾਈਨ ਤੁਹਾਡੇ ਕੋਲ ਵਧੀਆ ਹੋਣੀ ਚਾਹੀਦੀ ਆ। ਬਲੱਡ ਲਾਈਨ ਵਧੀਆ ਤੋਂ ਮਤਲਬ ਕੀ ਆ, ਜਿਵੇਂ ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਜਿਵੇਂ ਪੰਜੇ ਚੀਜ਼ਾਂ ਨੇਗੀਆਂ, ਇਹ ਪੰਜੇ ਚੀਜ਼ਾਂ ਨੇ, ਮਤਲਬ ਪੰਜ ਗੱਲਾਂ, ਜਿਵੇਂ ਬਲੱਡ ਲਾਈਨ, ਦਾਣਾ ਪਾਣੀ ਹੋ ਗਿਆ, ਉਡਾਈਆਂ ਹੋ ਗਈਆਂ, ਸਵੇਰ ਦੀ ਸਾਂਭ ਹੋ ਗਈ, ਫਿਰ ਉਸਤਾਦ ਹੋ ਗਿਆ, ਠੀਕ ਆ ਨਾ। ਜਿਵੇਂ ਹੁਣ ਜਦੋਂ ਆਪਾਂ ਕੋਈ ਵੀ ਮਕਾਨ ਬਣਾਉਂਦੇ ਆ ਜਾਂ ਹੋਰ ਆ ਜਾਂ ਕੋਈ ਬੈਠਕ ਬਣਾਉਣ ਲੱਗਦੇ ਆ, ਚਾਰ ਥੰਮਲੇ ਕੱਢ ਕੇ, ਜਿਵੇਂ ਇਹ ਚਾਰ ਜਿਹੜੀਆਂ ਗੱਲਾਂ ਨੇ ਥੰਮਲਿਆਂ ਦਾ ਕੰਮ ਕਰਦੀਆਂ ਨੇ।
ਪਰ ਥੰਮਲਿਆਂ ਦੀ ਵੈਲਿਊ ਓਨਾ ਚਿਰ ਨਹੀਂ ਪੈਂਦੀ ਜਿੰਨਾ ਚਿਰ ਉਹਦੇ ਉੱਤੇ ਛੱਤ ਨਹੀਂ ਪੈਂਦੀ। ਜਿਹੜਾ ਆਪਣਾ ਉਸਤਾਦ ਆ, ਉਹ ਇੱਕ ਛੱਤ ਵਾਂਗੂ ਕੰਮ ਕਰਦਾ ਹੁੰਦਾ। ਥੰਮਲੇ ਕੱਢ ਕੇ ਇਕੱਲਾ ਇਕੱਲਾ ਘਰ ਨਹੀਂ ਬਣਦਾ, ਜਿੰਨਾ ਚਿਰ ਆਪਾਂ ਉਹਦੇ ਉੱਤੇ ਛੱਤ ਨਹੀਂ ਪਾਉਂਦੇ ਓਨਾ ਚਿਰ ਨਹੀਂ। ਹੁਣ ਚਾਹੇ ਤੁਸੀਂ ਚਾਰ ਗੱਲਾਂ ਤੁਹਾਨੂੰ ਪੂਰੀਆਂ ਪਤਾ, ਬਲੱਡ ਲਾਈਨ ਵੀ ਆ ਤੁਹਾਡੇ ਕੋਲੇ, ਦਾਣਾ ਪਾਣੀ ਪਾਉਣ ਦਾ ਵੀ ਪਤਾ, ਉਡਾਈਆਂ ਵੀ ਪਤਾ, ਸਵੇਰ ਦੀ ਸ਼ਾਮ ਦਾ ਵੀ ਪਤਾ, ਉਸਤਾਦ ਤੁਹਾਡੇ ਕੋਲੇ ਹੈ ਨਹੀਂ। ਕਈ ਵਾਰ ਤੁਸੀਂ ਚੁੱਕ ਜਾਂਦੇ ਹੋ, ਤੁਹਾਨੂੰ ਨਹੀਂ ਪਤਾ ਲੱਗਦਾ, ਕਿਉਂਕਿ ਜਿੰਨਾ ਚਿਰ ਤੁਹਾਡਾ ਕੋਈ ਸਾਥ ਦੇਣ ਵਾਲਾ ਨਹੀਂ, ਤੁਹਾਡੇ ਉੱਤੇ ਕਿਸੇ ਦਾ ਹੱਥ ਨਹੀਂ ਹੈਗਾ, ਓਨਾ ਚਿਰ ਤੁਸੀਂ ਕਈ ਵਾਰ ਆਪ ਹੀ ਖੁੰਝ ਜਾਂਦੇ ਹੋ, ਤੁਹਾਨੂੰ ਪਤਾ ਨਹੀਂ ਲੱਗਦਾ। ਜਿਵੇਂ ਹੁਣ ਆਪਣੀ ਗੱਲ ਚੱਲਦੀ ਆ ਵੀ ਬਲੱਡ ਲਾਈਨ ਤੇ, ਕਬੂਤਰ ਦੀ ਬਲੱਡ ਲਾਈਨ ਕਿਹੋ ਜਿਹੀ ਹੋਣੀ ਚਾਹੀਦੀ ਆ, ਵੀ ਤੁਹਾਨੂੰ ਬਲੱਡ ਲਾਈਨ ਦਾ ਪਤਾ ਕਿਵੇਂ ਲੱਗਦਾ ਵੀ ਜਿਹੜਾ ਇਹ ਕਬੂਤਰ ਆ ਵੀ ਹਾਂ ਜੀ ਇਹ ਵਾਕਈ ਇਹ ਬਲੱਡ ਲਾਈਨ ਆ ਕਬੂਤਰ ਦਾ। ਜਿਵੇਂ ਹੁਣ ਤੁਹਾਡੇ ਕੋਲੇ ਜਿਵੇਂ ਕਬੂਤਰ ਆ, ਫਰਜ਼ ਕਰੋ ਕਬੂਤਰ ਦੇ ਨੰਬਰ 1 ਵਿੱਚ ਕਬੂਤਰ ਦੇ ਵਿੱਚ ਕੀ ਹੋਣਾ ਚਾਹੀਦਾ, ਜਿਹੜਾ ਤੁਸੀਂ ਤੁਹਾਡਾ ਕਬੂਤਰ ਆ ਬਲੱਡ ਲਾਈਨ ਦਾ ਕਿੱਥੋਂ ਪਤਾ ਲੱਗਦਾ? ਨੰਬਰ 1 ਦੇ ਵਿੱਚ ਜਦੋਂ ਤੁਸੀਂ ਕਬੂਤਰ ਨੂੰ ਘਰੇ ਛੱਡਦੇ ਹੋ ਉਹਨੂੰ, ਉਹ ਕਬੂਤਰ ਜੁੱਟ ਦੇ ਵਿੱਚ ਨਾ ਉੱਡੇ, ਇਕੱਲਾ ਉੱਡਦਾ ਹੋਵੇ ਉਹ। ਇਹ ਤਾਂ ਗੱਲ ਮੇਰੀ ਲੜ ਬੰਨ੍ਹ ਲਓ, ਉਹ ਬਲੱਡ ਵਧੀਆ ਹੁੰਦਾ। ਜਿਹੜਾ ਕਬੂਤਰ ਜਦੋਂ ਆਪਾਂ ਕਬੂਤਰ 5, 6 ਜਾਂ 7 ਕਬੂਤਰ ਘਰੇ ਛੱਡਤੇ, ਜਿਹੜਾ ਕਬੂਤਰ ਜੁੱਟ ਦੇ ਵਿੱਚ ਨਹੀਂ ਉੱਡਦਾ, ਇਕੱਲਾ ਰਹਿ ਕੇ ਉੱਡਦਾ, ਉਹ ਬਲੱਡ ਲਾਈਨ ਪੂਰਾ ਵਧੀਆ ਹੁੰਦਾ, ਉਹਦਾ ਖੂਨ ਵਧੀਆ ਹੁੰਦਾ। ਨੰਬਰ 2 ਤੇ ਜਿਹੜਾ ਕਬੂਤਰ ਆ ਜਿਹੜਾ ਅਧਿਕਾਰੀ ਦੇ ਵਿੱਚ ਉੱਡਦਾ, ਚੱਕਰ ਮਾਰੇ, ਉਹ ਚੱਕਰ ਮਾਰੇ 10-15 ਮਿੰਟਾਂ ਦਾ ਤੇ 15 ਮਿੰਟਾਂ ਬਾਅਦ ਫੇਰ ਅਧਿਕਾਰੀ ਦੇ ਵਿੱਚ ਉੱਡਣ ਲੱਗ ਜਾਵੇ ਤੇ ਹਰੇਕ ਵਾਰੀ ਤੁਹਾਡੇ ਕਾਪੀ ਵਾਲੇ ਦੇ ਉੱਤੋਂ ਦੀ ਲੰਘੇ, ਉਹਨੂੰ ਦਿਖਾਉਣ ਦੀ ਲੋੜ ਨਾ ਪਵੇ, ਤੁਹਾਨੂੰ ਹਾਕ ਨਾ ਮਾਰੇ, ਉਹ ਤੁਹਾਨੂੰ ਆਪ ਕਹੇ ਵੀ ਬਾਈ ਜੀ ਤੁਸੀਂ ਠੀਕ ਆ, ਤੁਹਾਡਾ ਹੈਗਾ, ਦੇਖ ਲਿਆ। ਉਹ ਵਧੀਆ ਬਲੱਡ ਲਾਈਨ ਦੇ ਵਿੱਚ ਆਉਂਦਾ ਕਬੂਤਰ ਨੰਬਰ 2 ਤੇ। ਨੰਬਰ 3 ਤੇ ਹੋਰ ਤੁਹਾਨੂੰ ਗੱਲ ਦਾ, ਜਿਹੜਾ ਤੁਹਾਡਾ ਕਬੂਤਰ ਛੱਡਿਆ ਹੈ, ਜਦੋਂ ਤੁਸੀਂ ਫਰਜ਼ ਕਰ ਲਓ ਜਿਵੇਂ ਤੁਸੀਂ ਬਾਜੀ ਛੱਡਦੇ ਹੋ, ਕਬੂਤਰ ਭਲਾਂ ਦੀ ਹਰ ਜੇ, ਜਿਹੜਾ ਤੁਹਾਡਾ ਬਾਜੀ ਛੱਡਿਆ ਹੋਇਆ ਕਬੂਤਰ, ਜਿਹੜੀ ਅਸਲੀ ਬਲੱਡ ਲਾਈਨ ਆ ਉਹਦਾ ਪਰਖ ਕਿਵੇਂ ਆ, ਵੀ ਕਿੱਥੋਂ ਪਤਾ ਲੱਗਦਾ ਵੀ ਇਹ ਕਬੂਤਰ ਬਹੁਤ ਵਧੀਆ, ਜਿਹੜਾ ਵਧੀਆ ਬਲੱਡ ਲਾਈਨ ਦਾ ਹੁੰਦਾ। ਉਹ ਬਾਈ ਜੀ ਜਿਹੜਾ ਕਬੂਤਰ ਆ ਬੈਠਣ ਵੇਲੇ ਜਦੋਂ ਉਹ ਬਹਿੰਦਾ ਕਬੂਤਰ, ਜਦੋਂ ਥੱਕ ਜਾਂਦਾ ਜਾਂ ਬਹਿ ਜਾਂਦਾ ਕਬੂਤਰ, ਉਹ ਐ ਨਹੀਂ ਹੈਗਾ ਵੀ ਕਿਤੇ ਗੁਰਦੁਆਰੇ ਵਾਲੇ ਗੁੰਮਟ ਤੇ ਬਹਿ ਜਾਊਗਾ ਜਾਂ ਕਿਤੇ ਨਿਸ਼ਾਨ ਸਾਹਿਬ ਤੇ ਬਹਿ ਗਿਆ ਜਾਂ ਕਿਤੇ ਉਹ ਬਾਹਲਾ ਹੀ ਉੱਚੀ ਜਗ੍ਹਾ ਤੇ ਬਹਿ ਗਿਆ। ਬਾਈ ਜਿਹੜੇ ਅਸਲੀ ਬਲੱਡ ਲਾਈਨ ਕਬੂਤਰ ਆ, ਉਹ ਜਦੋਂ ਥੱਕ ਜਾਂਦੇ ਆ ਕਬੂਤਰ, ਉਹ ਪਿੰਡ ਤੋਂ ਢਲ ਜਾਂਦੇ ਆ, ਉਹਨਾਂ ਤੋਂ ਪਿੰਡ ਤੇ ਨਹੀਂ ਚੜ੍ਹ ਹੁੰਦਾ, ਉਹ ਵਾਹਣ ਦੇ ਵਿੱਚ ਡਿੱਗਦੇ ਆ। ਜਿਹੜਾ ਕਬੂਤਰ ਬਾਜੀ ਤੇ ਛੱਡਿਆ ਹੋਇਆ ਵਾਹਣ ਦੇ ਵਿੱਚ ਡਿੱਗਦਾ ਤੁਹਾਡਾ, ਬਸ ਉਹਨੂੰ ਮੰਨ ਲਿਓ ਵੀ ਉਹ ਤੁਹਾਡੀ ਬਲੱਡ ਲਾਈਨ ਵਧੀਆ ਬਲੱਡ ਲਾਈਨ ਹੁੰਦੀ ਆ, ਉਹ ਚੰਗੀ ਆ ਬਲੱਡ ਲਾਈਨ। ਬਾਕੀ ਹੁਣ ਕਬੂਤਰ ਇਹ ਨੰਬਰ ਚੌਥੇ ਤੇ ਕਬੂਤਰ ਆ ਜਿਹੜਾ, ਕਬੂਤਰ ਦਾ ਜਿਹੜਾ ਵੇਟ ਆ ਉਹ ਐ ਨਾ ਵੀ ਮੋਟਾ ਡਾਢਾ ਕਬੂਤਰ ਆ, ਐਵੇਂ ਐਡੀ ਐਡੀ ਉਹਦੇ ਚਰਬੀ ਚੜ੍ਹੀ ਪਈ ਆ ਕਬੂਤਰ ਦੇ ਉੱਤੇ। ਜਿਹੜੇ ਬਾਹਲੇ ਮੋਟੇ ਕਬੂਤਰ ਹੁੰਦੇ ਆ, ਚਰਬੀ ਹੁੰਦੀ ਆ ਬਾਹਲੀ ਉਹਨਾਂ 'ਚ, ਉਹ ਵੀ ਨਹੀਂ ਬਾਈ ਜੀ ਉੱਡਦੇ ਹੁੰਦੇ। ਕਬੂਤਰ ਤਾਂ ਹੱਥ 'ਚ ਫੜ ਜਾਓ ਤੁਸੀਂ, ਜਦੋਂ ਆਪਾਂ ਐ ਹੱਥ 'ਚ ਫੜਦੇ ਹਾਂ ਤੇ ਕਬੂਤਰ ਐ ਹੋਵੇ ਵੀ ਉਹ ਵੀ ਜਿਵੇਂ ਤੁਹਾਡਾ ਫੰਗ ਹੀ ਹੱਥ 'ਚ ਫੜੇ ਪਏ ਹੁੰਦੇ ਆ, ਇਵੇਂ ਦੇ ਕਬੂਤਰ ਹੋਣੇ ਚਾਹੀਦੇ ਆ। ਨੰਬਰ 4, 5, ਹੁਣ ਅਗਲੀ ਗੱਲ ਆ ਜਿਹੜੀ ਵੀ ਕਬੂਤਰ ਦੇ ਜਿਹੜੇ ਪਰ ਆ, ਵੀ ਕਬੂਤਰ ਦੇ ਪਰ ਆ ਜਿਹੜੇ ਉਹ ਕਿਹੋ ਜਿਹੇ ਹੋਣੇ ਚਾਹੀਦੇ ਆ, ਉਹ ਵੀ ਮੇਰੇ ਕੋਲ ਕਬੂਤਰ ਆ, ਮੈਂ ਤੁਹਾਨੂੰ ਦਿਖਾਉਣਾ। ਇਹ ਪੂਰਾ ਹਾਈ ਪ੍ਰੋਫਾਈਲ, ਹਾਈ ਜਿਵੇਂ ਕਹਿ ਦਈਏ ਹਾਈ ਪ੍ਰੋਫਾਈਲ ਬਲੱਡ ਲਾਈਨ ਦਾ ਕਬੂਤਰ ਆ ਮੇਰੇ ਕੋਲ। ਇਹ ਬਹੁਤ ਹੀ ਟੌਪ ਦਾ ਕਬੂਤਰ ਆ। ਇਹ ਜਿਹੜੇ ਬਾਈ ਜੀ ਚੰਗੇ ਕਬੂਤਰ ਹੁੰਦੇ ਆ, ਵਧੀਆ ਬਲੱਡ ਲਾਈਨ ਦੇ ਕਬੂਤਰ ਆ, ਉਹਨਾਂ ਨੂੰ ਤਾਂ ਚਾਹੇ ਤੁਸੀਂ ਕਿਸੇ ਮਰਜ਼ੀ ਤੋਂ ਛਡਾ ਦਿਓ, ਉਹਨੇ ਤਾਂ ਵਿੱਚ ਵੱਜਣਾ ਹੀ ਵੱਜਣਾ, ਚਾਹੇ ਤੁਹਾਨੂੰ ਨਾ ਵੀ ਛੱਡਣਾ ਆਉਂਦਾ ਹੋਵੇ, ਉਹ ਤਾਂ ਫੇਰ ਵੀ ਇੰਨੇ ਉੱਡ ਜਾਂਦੇ ਆ। ਜਾਣੀ ਕਬੂਤਰ, ਮੈਂ ਤਾਂ ਨਹੀਂ ਕਹਿੰਦਾ ਵੀ ਹਰੇਕ ਵਾਰੀ ਜਾਂ ਉੱਡ ਜਾਣਗੇ, ਪਰ ਜਿਹੜੇ ਖਿਡਾਰੀਆਂ ਦੇ ਛੱਡੇ ਹੁੰਦੇ ਆ ਉਹੋ ਜਿਹੇ ਹੀ ਹੁੰਦੇ ਆ, ਕਿਉਂਕਿ ਉਹ ਜਿਹੜੇ ਹੁਣ ਅਸਲੀ ਖਿਡਾਰੀ ਆ ਉਹ ਮਾੜੇ ਨਹੀਂ ਕੋਈ ਛੱਡਦੇ ਕਬੂਤਰ। ਉਹਨਾਂ ਕੋਲੇ ਵੀ ਨਾ ਸਿਰੇ ਦੇ ਕਬੂਤਰ ਬਾਜੀ ਤੇ ਲਿਆਂਦੇ ਹੁੰਦੇ ਆ, ਜਿਵੇਂ ਟਰੈਕਟਰ ਵਾਲੀਆਂ ਬਾਜ਼ੀਆਂ ਨੇ, ਮੋਟਰਸਾਈਕਲ ਵਾਲੀਆਂ ਬਾਜ਼ੀਆਂ ਨੇ, ਉੱਥੇ ਕੋਈ ਮਾੜਾ ਥੋੜ੍ਹੀ ਛੱਡਦਾ, ਠੀਕ ਹੈ ਨਾ। ਉੱਥੇ ਤਾਂ ਐਨ ਪੂਰੇ ਗੁੰਦੇ ਪਏ ਹੁੰਦੇ ਆ ਕਬੂਤਰ ਜਿਹੜੇ ਉੱਥੇ ਆਉਂਦੇ ਆ, ਕਬੂਤਰਾਂ ਦੀਆਂ ਉਡਾਈਆਂ ਡੂਈਆਂ ਪੂਰੀਆਂ ਵਧੀਆ, ਤੇ ਫਿਰ ਉਹਨਾਂ ਦੀ ਸਾਂਭ ਸੰਭਾਲ। ਪਰ ਬਾਕੀ ਅਗਲੀ ਗੱਲ ਰਹੀ ਵੀ ਕਬੂਤਰ ਜਦੋਂ ਤੁਸੀਂ ਬਾਜੀ ਛੱਡਣਾ, ਕਬੂਤਰ ਦੇ ਪਰ ਆ ਜਿਹੜੇ ਖੰਭ ਆ ਉਹਦੇ, ਉਹ ਝਾੜ ਨਾ ਪਿਆ ਹੋਇਆ ਹੋਵੇ। ਜੇ ਉਹਦੇ ਕਬੂਤਰ ਦੇ ਝਾੜ ਪਿਆ ਹੋਇਆ, ਤੂਈਆਂ ਆਈਆਂ, ਫਿਰ ਚਾਹੇ ਤੁਸੀਂ ਉਹਦੀ ਬਲੱਡ ਲਾਈਨ ਵਧੀਆ ਵੀ ਆ, ਉਹਨੇ ਫੇਰ ਵੀ ਨਹੀਂ ਕੰਮ ਕਰਨਾ। ਇਹ ਤੁਹਾਨੂੰ ਬਾਈ ਜੀ ਇਹ ਜਿਹੜੀ ਪਹਿਲੀ ਬਲੱਡ ਲਾਈਨ ਦੀ ਗੱਲ ਆ, ਇਹ ਤੁਹਾਨੂੰ ਇਹ ਨੌਲੇਜ ਹੋਣੀ ਚਾਹੀਦੀ ਆ, ਇਹ ਵੀ ਤੁਸੀਂ ਕਿਵੇਂ ਘਰੇ ਜੱਜਮੈਂਟ ਕਰੋਗੇ ਵੀ ਹਾਂ ਵੀ ਆਹ ਕਬੂਤਰ ਸਾਡਾ ਵਧੀਆ, ਵੀ ਅਸਲੀ ਇਹ ਬਲੱਡ ਲਾਈਨ ਚਾਹੀਦੀ ਆ। ਤੁਹਾਨੂੰ ਹੁਣ ਮੈਂ ਇੱਕ ਕਬੂਤਰ ਦਿਖਾਉਣਾ, ਮੇਰੇ ਕੋਲ ਮੈਂ ਇੱਥੇ ਪਿੰਜਰੇ 'ਚ ਲੈ ਕੇ ਆਂਦਾ ਹੋਇਆ ਕਬੂਤਰ ਆ। ਇਹ ਵਧੀਆ ਬਲੱਡ ਲਾਈਨ ਦਾ ਕਬੂਤਰ ਆ, ਮੇਰੇ ਕੋਲ ਹੈਗੇ ਆ ਕਬੂਤਰ, ਤੇ ਇਹਨੇ ਨੀਵਾਂ ਉੱਡਣਾ, ਉੱਚਾ ਇਹ ਨਹੀਂ ਜਾਂਦਾ। ਜਿੱਥੋਂ ਛੱਡਾਂਗੇ ਉੱਥੇ ਹੀ ਉੱਡਣਾ ਇਹਨੇ ਸਾਰੀ ਦਿਹਾੜੀ, ਤੇ ਸ਼ਾਮ ਨੂੰ ਬੈਠਣਾ ਵੀ ਉਹਦੇ ਰਾਊਂਡ 'ਚ ਹੀ ਆ, ਉੱਥੇ ਹੀ ਕਿਤੇ ਨਾ ਕਿਤੇ। ਤੇ ਦੋ ਵਾਰ ਬਾਜੀ ਛੱਡਿਆ ਇਹ, ਮੈਂ ਇਹ ਦੋਨੇ ਵਾਰੀ ਵਿਨਰ ਰਿਹਾ ਕਬੂਤਰ ਇਹ। ਤੁਹਾਨੂੰ ਮੈਂ ਦਿਖਾਉਣਾ ਕਬੂਤਰ ਦਾ ਅੱਜ ਵੀ ਕਿਹੜੇ ਕਬੂਤਰ ਦੀ ਮੈਂ ਗੱਲ ਕਰਦਾ, ਵੀ ਕਿਵੇਂ ਜਾਂ ਕਿਵੇਂ ਦੇ ਹੋਣੇ ਚਾਹੀਦੇ। ਜਿੱਥੋਂ ਮੈਨੂੰ ਵੀ ਨਹੀਂ ਸੀ ਪਤਾ ਇਹਨਾਂ ਗੱਲਾਂ ਦਾ, ਮੈਂ ਤਾਂ ਜਦੋਂ ਹੁਣ ਕਬੂਤਰ ਮੈਂ ਦੇਖੇ ਕਬੂਤਰਾਂ ਦੇ ਵਿੱਚ, ਪਹਿਲਾਂ ਮੇਰੇ ਰੱਖੇ ਹੋਏ ਸੀ ਕਬੂਤਰ, ਪਰ ਮੈਂ ਇੰਨੀ ਕਦੇ ਡੂੰਘਾਈ ਨਾਲ ਨਹੀਂ ਸੀ ਬਾਹਲਾ ਕਬੂਤਰਾਂ ਦੇ ਵਿੱਚ ਗਿਆ। ਹੁਣ ਮੈਨੂੰ ਬਾਹਲਾ ਕਰੇਜ਼ ਜਿਹਾ ਹੋਇਆ ਵਾ ਵੀ ਮੈਂ ਇਹਨਾਂ ਦੀ ਜੜ ਤੱਕ ਜਾਵਾਂ, ਵੀ ਇਹ ਚੱਕਰ ਕੀ ਆ, ਵੀ ਕਿਵੇਂ ਉੱਡਦੇ ਆ, ਕਿਵੇਂ ਬਾਹਲੇ ਉੱਡਦੇ ਆ ਜਾਂ ਹੋਰ ਆ, ਵੀ ਬਲੱਡ ਲਾਈਨ ਕੀ ਆ, ਚੰਗੇ ਬਲੱਡ ਦਾ ਕਬੂਤਰ ਕਿਵੇਂ ਉੱਡਦਾ। ਜਿਹੜਾ ਬਾਹਲਾ ਵਧੀਆ ਕਬੂਤਰ ਆ, ਉਹਨੇ ਤਾਂ ਵਾਹਣ 'ਚ ਡਿੱਗਣਾ ਬਾਈ ਜਾ ਕੇ। ਜਦੋਂ ਉਹ ਥੱਕ ਜਾਂਦਾ, ਉਹ ਨੀਵਾਂ ਹੋ ਜਾਂਦਾ ਕਬੂਤਰ, ਉਦੋਂ ਪਿੰਡ ਤੇ ਨਹੀਂ ਚੜ੍ਹ ਹੁੰਦਾ। ਫਿਰ ਉਹ ਵਾਹਣ 'ਚ ਹੀ ਵਾਹਣ 'ਚ ਢਲੀ ਜਾਂਦਾ, ਢਲੀ ਜਾਂਦਾ, ਉਹਨੇ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਉੱਥੇ ਡਿੱਗ ਡੁੱਗ ਪੈਂਦਾ ਹੁੰਦਾ। ਅਗਲੀ ਗੱਲ, ਜਿਹੜਾ ਵਧੀਆ ਬਲੱਡ ਲਾਈਨ ਦਾ ਕਬੂਤਰ ਆ, ਤੁਸੀਂ ਦੋ ਕਬੂਤਰ ਬਾਈ ਜੀ ਇਕੱਠੇ ਛੱਡ ਦਿਓ ਸਵੇਰੇ ਨੂੰ ਬਾਰੀ ਤੇ। ਫਰਜ਼ ਕਰ ਲਓ ਵੀ ਤੁਹਾਡੇ ਤੇ ਦੋਨੇ ਕਬੂਤਰ ਤੇ ਤੁਸੀਂ 3 ਵਜੇ ਬਹਾ ਲਏ ਗਰਮੀ 'ਚ ਕਬੂਤਰ ਘਰੇ ਬਾਰੀ ਤੇ, 2:30-3 ਵਜੇ ਤੁਹਾਡੇ ਕਬੂਤਰ ਬਹਿ ਗਏ। ਜਿਹੜਾ ਵਧੀਆ ਬਲੱਡ ਲਾਈਨ ਦਾ ਕਬੂਤਰ ਆ ਬਾਈ ਜੀ, ਉਹਦਾ ਕਦੇ ਵੀ ਮੈਲਾ ਨਾ ਮੱਚੂ, ਜਿਹੋ ਜਿਹਾ ਛੱਡੋਗੇ ਉਹੋ ਜਿਹਾ ਹੀ ਪਿਆ ਹੋਊ। ਉਹ ਵੇਟ 'ਚ ਤਾਂ ਅੱਧਾ ਹੋਊਗਾ ਉਹ ਦੂਜੇ ਨਾਲੋਂ, ਬਟ ਉਹਦਾ ਕਦੇ ਨਾ ਮੈਲਾ ਮੱਚੂ। ਐ ਨਾ ਵੀ ਤੁਹਾਨੂੰ ਲੱਗੂਗਾ ਵੀ ਇਹ ਤਾਂ ਜਮਾਂ ਹੀ ਹੱਡੀ ਨਿਕਲੀ ਕਬੂਤਰ ਦੀ, ਐਦੂੰ ਬਾਅਦ ਤਾਂ ਹੁਣ ਇਹ ਘੰਟਾ ਹੀ ਉੱਡੂ। ਨਾ, ਉਹਨੇ ਉਹਦਾ weight ਓਨਾ ਹੀ ਰਹਿਣਾ, ਕਬੂਤਰ ਦਾ weight ਵੀ ਨਹੀਂ ਘਟਾਉਂਦਾ ਉਹ। ਜਿਹੜੇ ਚੰਗੇ ਆ, ਥੱਲਿਓਂ ਬਲੱਡ ਉਹਦਾ ਉਵੇਂ ਹੀ ਰਹਿੰਦਾ, ਉਹ ਕਾਲਾ ਨਹੀਂ ਹੁੰਦਾ, ਉਹ ਬਹੁਤ ਘੱਟ ਕਾਲਾ ਹੁੰਦਾ। ਜਿਹੜਾ ਦੂਜਾ ਕਬੂਤਰ ਆ ਜਿਹੜਾ, ਉਹਦਾ ਨਾ ਜਿਹੜਾ weight ਉਹ ਹੁੰਦਾ ਆਪਣੇ ਬਲੱਡ ਥੱਲਿਓਂ ਮੱਚਿਆ ਪਿਆ ਉਹ ਦੇਖ ਲਿਓ ਤੁਸੀਂ, ਇੱਕੋ ਜਿਹੇ ਉੱਡਣਗੇ, ਇੱਕ ਦਾ ਬਲੱਡ ਮੱਚਦਾ ਨਹੀਂ, ਇੱਕ ਦਾ ਮੱਚ ਜਾਂਦਾ ਬਲੱਡ। ਇਹ ਜਿਹੜੇ ਚੰਗੀ ਨਸਲਦਾਰ ਕਬੂਤਰ ਆ, ਵਧੀਆ ਬਰੀਡ ਦੇ ਕਬੂਤਰ ਆ, ਉਹਨਾਂ ਨਾਲ ਉਹਨਾਂ ਦੇ ਵਿੱਚ ਐਂ ਹੁੰਦਾ ਵੀ ਉਹ ਜਿਹੜੇ ਕਬੂਤਰ ਆ, ਉਹਨਾਂ ਕਬੂਤਰਾਂ ਨੂੰ ਕੱਖ ਵੀ ਨਹੀਂ ਹੁੰਦਾ, ਉਹਨਾਂ ਨੂੰ ਉਵੇਂ ਹੀ ਰਹਿੰਦਾ ਉਹਨਾਂ, ਤਾਂ ਹੀ ਉਹ ਜ਼ਿਆਦਾ 2-2 ਘੰਟਿਆਂ ਦੀ ਵਿੱਥ ਪਾ ਦਿੰਦੇ ਆ। ਹੁਣ ਆਪਣੇ ਕੋਲੇ ਆ ਕਬੂਤਰ ਤੁਹਾਨੂੰ ਦਿਖਾਉਂਦੇ ਆਪਾਂ ਇੱਕ ਕਬੂਤਰ, ਵੇਟ ਕਰੋ। ਆਹ ਕਬੂਤਰ ਆ, ਆਹ ਇਹ ਆਪਾਂ ਕਦੇ ਕੈਮਰੇ ਮੂਹਰੇ ਕਬੂਤਰ ਲੈ ਕੇ ਨਹੀਂ ਆਉਂਦੇ, ਪਹਿਲੀ ਵਾਰੀ ਤੁਹਾਨੂੰ ਦਿਖਾਉਣ ਲੱਗਿਆ ਕਬੂਤਰ ਨੂੰ। ਇਹ ਆਹ ਕਬੂਤਰ ਖੱਟੀਆਂ ਅੱਖਾਂ ਦਾ ਕਬੂਤਰ ਆ, ਇਹ ਲਾਲ ਚੀਨਾ ਕਬੂਤਰ। ਇਹ ਆਹ ਇਹਦੀ ਐਵੇਂ ਪੂੰਛ ਇਹਨਾਂ ਦੀ ਬਾਈ ਜੀ, ਪੂੰਛ ਆ ਐਸ ਲੋਟ, ਇੱਥੋਂ ਐ ਨਹੀਂ ਵੀ ਇੱਕ ਫੰਗ ਲੱਗਦਾ, ਐਂਡ ਵਾਲੇ ਫੰਗ ਆ ਜਿਵੇਂ ਆਹ ਦੇਖੋ ਐ ਲੱਗੂਗਾ ਜਿਵੇਂ ਫੁੱਲ ਜਿਹਾ ਬਣਦਾ ਹੁੰਦਾ, ਆਹ ਦੇਖੋ ਜਿਵੇਂ ਫੁੱਲ ਜਿਹਾ ਬਣਦਾ ਹੁੰਦਾ ਇਹਨਾਂ ਦਾ, ਐਵੇਂ ਆ। ਹੁਣ weight ਆ ਇਹਦਾ ਕਬੂਤਰ ਦਾ, ਜੇ ਤੁਸੀਂ ਦੇਖੋ ਤਾਂ weight ਜਿਹੜਾ ਇਹਦਾ ਐ ਫੁੱਲ ਵਰਗਾ ਹੌਲਾ ਪਿਆ, ਠੀਕ ਆ ਨਾ। ਤੇ ਇਹਦੀ ਜਿਹੜੀ ਹੱਡੀ ਆ, ਹੱਡੀ ਵੀ ਇਹਦੀ ਕਿਸ਼ਤੀ ਵਾਂਗੂ ਆ, ਜਿਵੇਂ ਮੈਂ ਤੁਹਾਨੂੰ ਦਿਖਾਉਣਾ। ਇਹਦੇ ਫੰਗ ਦੇਖਿਓ ਪਹਿਲਾਂ, ਐਡੇ ਐਡੇ ਦੇ ਫੰਗ ਹੀ ਆ, ਆਹ ਸਾਰੇ ਹੱਡੀ ਦੇ ਉੱਤੋਂ ਦੀ ਫੰਗ ਆ ਇਹਦੇ, ਤਾਂ ਹੀ ਇਹਨਾਂ ਦਾ ਬਲੱਡ ਨਹੀਂ ਮੱਚਦਾ ਕਬੂਤਰਾਂ ਦਾ। ਹੁਣ ਤੁਹਾਨੂੰ ਆਪਾਂ ਇਹਦੀ ਹੋਰ ਦਿਖਾਉਂਦੇ ਆ ਕਬੂਤਰ ਦੀ ਇੱਕ। ਇਹਦਾ ਜਿਹੜਾ ਹੈਗਾ ਨੌਵਾਂ ਫੰਗ ਆ, ਪਹਿਲੀ ਦਾ ਫੰਗਾਂ ਦਾ ਐਂਡ ਦੇਖੋ ਇਹਨਾਂ ਦਾ ਕਿਹੋ ਜਿਹਾ ਆ। ਆਹ ਫੰਗਾਂ ਦਾ ਇਹਦਾ ਐਂਡ ਦੇਖੋ, ਐਵੇਂ ਐਵੇਂ ਐਂਡ ਹੁੰਦਾ ਇਹਨਾਂ ਕਬੂਤਰਾਂ ਦਾ ਫੰਗਾਂ ਤੋਂ। ਐ ਨਹੀਂ ਵੀ ਜਿਵੇਂ ਕਰਦ ਨਹੀਂ ਹੁੰਦੀ, ਕਰਦ ਵਾਂਗੂ ਤਿੱਖੇ ਫੰਗ ਨਹੀਂ ਹੁੰਦੇ ਇਹਨਾਂ ਦੇ। ਐ ਇਹਨਾਂ ਦੇ ਆਹ ਦੇ ਆਹ ਨੌਵਾਂ ਤੇ ਆਹ ਜਿਹੜਾ ਲੰਬਾ ਫੰਗ ਹੈ 10ਵਾਂ, ਆਹ ਅੱਠਵਾਂ ਫੰਗ ਆ। ਆਹ ਇਹਨਾਂ ਦੇ ਐਵੇਂ ਹੀ ਫੰਗ ਹੁੰਦੇ ਆ ਇਹਨਾਂ ਕਬੂਤਰਾਂ ਦੇ। ਇਹ ਇੱਕ ਕਬੂਤਰ ਹੁੰਦੇ ਆ ਵੀ ਉਹਨਾਂ ਦਾ ਸੱਤਵੇਂ ਫੰਗ ਤੱਕ ਹੁੰਦੇ ਆ ਵੀ ਗਲਾਈ ਦੇ ਵਿੱਚ ਹੁੰਦੇ ਆ, ਤੇ ਨੌਵਾਂ, ਅੱਠਵਾਂ, ਨੌਵਾਂ, 10ਵਾਂ ਫੰਗ ਹੁੰਦੇ ਆ ਜਿਵੇਂ ਕਰਦ ਹੁੰਦੀ ਆ ਤਿੱਖੀ, ਐਂਡ ਉਹਨਾਂ ਦਾ ਐ ਹੁੰਦਾ। ਪਰ ਇਹ ਕਬੂਤਰਾਂ ਦਾ ਐਂਡ ਐ ਹੁੰਦਾ, ਇਹ ਕਬੂਤਰਾਂ ਦਾ ਫੰਗਾਂ ਦਾ ਐਂਡ ਐ ਹੁੰਦਾ, ਐਵੇਂ ਦੇ ਫੰਗ ਨੇ ਇਹ ਕਬੂਤਰ ਦੇ, ਠੀਕ ਆ। ਦੋ ਵਾਰ ਛੱਡਿਆ, ਦੋਨੇ ਵਾਰੀ ਇਹ ਮੋਟਰਸਾਈਕਲ ਦੇ ਵਿੱਚ ਵੀ ਰਿਹਾ ਸੀ ਸਾਂਝਾ। ਪਹਿਲੇ ਸਾਲ ਇਹਨੇ ਠੱਲਾਂ ਜਿੱਤੀਆਂ ਕਬੂਤਰ ਨੇ, ਦੋ ਵਾਰ ਛੱਡਿਆ, 21 ਤੇ 22 ਚ। 23 ਦੀ ਕਰਾਈ ਨਹੀਂ ਸੀਗੀ ਬਾਜੀ ਆਪਾਂ, 21 ਫਿਰ ਇਹ ਛੱਡਿਆ ਨਹੀਂ ਸੀ, ਲਗੜ ਲੁਗੜ ਬਾਹਲਾ ਪੈਣ ਲੱਗਾ ਕਰਕੇ ਮੈਂ ਕਿਹਾ ਮਾਰ ਨਾ ਲਵੇ। ਆਹ ਦੇਖੋ ਇਹਦੇ ਫੰਗ ਕਬੂਤਰ ਦੇ, ਆਹ ਦੇਖੋ ਇਹਦੇ ਫੰਗ ਐਵੇਂ ਆ ਇਹਦੇ ਕਬੂਤਰ ਦੇ ਫੰਗ।
ਇਹ ਹੁਣ ਤਾਂ ਆਪਾਂ ਬੱਚਿਆਂ ਤੇ ਲਾ ਲਿਆ ਕਬੂਤਰ, ਆਪਾਂ ਛੱਡਣਾ ਨਹੀਂ ਇਹ ਕਬੂਤਰ। ਦੇਖੋ, ਇਹ ਜਿਹੜੇ ਕਬੂਤਰ ਹੁੰਦੇ ਆ, ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਜਦੋਂ ਆਪਾਂ ਕਬੂਤਰਾਂ ਦੇ ਫੰਗ ਪੱਟ ਦਿੰਨੇ ਆ, ਕਈਆਂ ਦਾ ਫੰਗ ਕੋਈ ਕਾਣਾ ਆ ਗਿਆ, ਕੋਈ ਪਤਲਾ ਜਿਹਾ ਆ ਗਿਆ, ਕੋਈ ਲੰਬਾ ਜਿਹਾ ਆ ਗਿਆ ਫੰਗ। ਜਿਹੜਾ ਵਧੀਆ ਬਲੱਡ ਲਾਈਨ ਦਾ ਕਬੂਤਰ ਹੋਊ, ਠੀਕ ਆ, ਜਦੋਂ ਮਰਜ਼ੀ ਉਹਦੇ ਫੰਗ ਪੱਟ ਦਿਓ ਬਾਈ, ਸਾਰੇ ਇਕੱਠੇ ਪੱਟ ਦਿਓ, ਕੱਲਾ ਕੱਲਾ ਪੱਟ ਦਿਓ, ਉਹਦੇ ਫੰਗ ਐਂ ਹੀ ਆਉਣਗੇ। ਐ ਨਹੀਂ ਵੀ ਕੋਈ ਵਿੱਚੋਂ ਫੰਗ ਉਹਦਾ ਖਰਾਬ ਹੋ ਜਾਊਗਾ, ਐਵੇਂ ਐਵੇਂ ਆਉਣਗੇ ਉਹਦੇ ਬਾਈ ਫੰਗ ਉਹਦੇ ਕਬੂਤਰ ਦੇ। ਦੇਖੋ, ਆਹ ਤੁਹਾਨੂੰ ਨੇੜੇ ਕਰ, ਆਹ ਦੇਖੋ ਕਬੂਤਰ ਦੇ ਫੰਗ ਐਵੇਂ ਹੋਣਗੇ ਉਹਦੇ ਫੰਗ, ਠੀਕ ਹੈ। ਕੱਲੇ ਤੋਂ ਸੂਤ ਜਿਹਾ ਨਹੀਂ ਆਉਂਦਾ, ਐਵੇਂ ਫੰਗ ਐਵੇਂ ਨੇ ਇਹਨਾਂ ਦੇ ਫੰਗ। ਪੂੰਛ ਦੇ ਫੰਗ ਵੀ ਐ ਹੋਣਗੇ, ਚੌੜੇ ਜਿਹੇ ਫੰਗ ਹੋਣਗੇ ਇਹਨਾਂ ਦੇ, ਐ ਨੀ ਗਾ ਵੀ ਬੱਤੀਆਂ ਜਿਹੀਆਂ ਬਣੀਆਂ ਹੋਣਗੀਆਂ ਪੂੰਛ ਦੇ। ਜਿਵੇਂ ਜਦੋਂ ਮਰਜ਼ੀ ਇਹਨਾਂ ਦੇ ਫੰਗ ਪੱਟ ਦਿਓ, ਇਹਨਾਂ ਦੇ ਫੰਗ ਇਹੋ ਜਿਹੇ ਫੰਗ ਹੀ ਆਉਣੇ ਆ। ਐ ਨਹੀਂ ਵੀ ਕੋਈ ਫੰਗ ਕੋਈ ਵਿੱਚ ਡੈਮੇਜ ਹੋਊਗਾ, ਕੋਈ ਫੰਗ ਕਾਣਾ ਇਹਦਾ, ਕੋਈ ਫੰਗ ਵਧੀਆ ਨਹੀਂ ਆਇਆ, ਕੋਈ ਐਵੇਂ ਆ, ਕੋਈ ਹੋਰ ਆ। ਤੇ ਨਾ ਇਹਨਾਂ ਕਬੂਤਰਾਂ ਦੇ ਕਦੇ ਬਾਈ, ਤੁਹਾਨੂੰ ਮੈਂ ਹੋਰ ਦੱਸਦਾ, ਤੇ ਨਾ ਇਹਨਾਂ ਕਬੂਤਰਾਂ ਦੇ ਕਦੇ ਪਵੇ ਉਹ ਜਿਹੜੀਆਂ ਲੀਖਾਂ ਜਿਹੀਆਂ ਪੈ ਜਾਂਦੀਆਂ। ਮੈਂ ਨਹੀਂ ਕਦੇ ਇਹ ਕਬੂਤਰ ਦੇ ਕਦੇ ਲੀਖ ਲੂਖ ਦੇਖੀ ਫੰਗਾਂ ਦੇ ਵਿੱਚ ਪਈ। ਹੋਰਾਂ ਕਬੂਤਰਾਂ ਦੇ ਤਾਂ ਪੈ ਜਾਂਦੀਆਂ, ਪਰ ਮੈਂ ਨਹੀਂ ਇਹਨਾਂ ਜਿਹੜੇ ਮੇਰੇ ਕਬੂਤਰ ਆ ਇਹਨਾਂ ਦੇ ਕਦੇ ਲੀਖ ਪਈ ਹੋਵੇ, ਨਾ ਮਤਲਬ ਹੀ ਨਹੀਂਗਾ। ਇਹੋ ਜਿਹੀ ਰਹਿਣਾ ਇਹਨਾਂ ਨੇ, ਐ ਉੱਪਰੋਂ ਵੀ ਆਹ ਇੱਥੋਂ ਐ ਪਿਆ ਹੋਊਗਾ ਜਿਵੇਂ ਨਾ ਹੁਣੇ ਹੀ ਬਸ ਪ੍ਰੈਸ ਹੀ ਕਰਿਆ ਹੁੰਦਾ, ਐਵੇਂ ਹੁੰਦੀ ਹੈ ਇਹਨਾਂ ਦੀ ਬਾਡੀ। ਦੇਖੋ, ਦੇਖਣ ਨੂੰ ਭੋਰਾ ਕੁ ਲੱਗਦਾ ਲੁੱਕ, ਵੇਟ ਜਮਾਂ ਹੀ ਮੈਂ ਕਹਿੰਦਾ ਇਹ 150 ਗ੍ਰਾਮ ਦਾ ਮਸਾਂ ਹੋਣਾ। ਇਹ ਹੁਣ ਵੀ ਛੱਡਦੀ, ਨਾਲੇ ਇਹਨੂੰ ਛੱਡੇ ਨੂੰ 5-6 ਮਹੀਨੇ ਹੋ ਗਏ, 4 ਘੰਟੇ ਤੋਂ ਨਹੀਂ ਬਹਿੰਦਾ ਹੁਣ ਵੀ, ਜੇ ਹੁਣ ਛੱਡਦੀ ਇਹਨੂੰ ਕਬੂਤਰ ਨੂੰ। ਇਹੋ ਜਿਹੇ ਕਬੂਤਰ ਆ ਇਹ। ਇਹ ਬਾਈ ਜੀ ਸੀਗੀ ਪਹਿਲਾ ਜਿਹੜਾ ਅੱਜ ਆਪਾਂ ਬਣਾਇਆ ਵੀ ਬਲੱਡ ਲਾਈਨ ਕਬੂਤਰਾਂ ਦੀ ਕਿਹੋ ਜਿਹੀ ਹੁੰਦੀ ਆ, ਇਹੋ ਜਿਹੀ ਬਲੱਡ ਲਾਈਨ ਹੋਣੀ ਚਾਹੀਦੀ ਆ ਕਬੂਤਰਾਂ ਦੀ। ਤੁਹਾਨੂੰ ਸਾਰਾ ਬਲੱਡ ਲਾਈਨ ਬਾਰੇ ਐਕਸਪਲੇਨ ਕਰਤਾ, ਗਾਂਹ ਦੀ ਗਾਂਹ ਫਿਰ ਦੱਸਾਂਗੇ। ਇਹ ਵੈਸੇ ਮੈਂ ਤੁਹਾਨੂੰ ਕਬੂਤਰਾਂ ਦੀ ਨਸਲ ਬਾਰੇ ਪਹਿਲਾਂ ਵੀ ਦੱਸਿਆ ਸੀ। ਉਹ ਜਿਹੜਾ ਪਹਿਲਾਂ ਕਬੂਤਰ ਮੈਂ ਦਿਖਾਇਆ ਸੀ, ਤੁਸੀਂ ਬਹੁਤ ਵੀਡੀਓ ਉਹ ਦੇਖੀ ਆ ਲੋਕਾਂ ਨੇ, ਉਹ ਆਲਮੋਸਟ 98,000 ਬੰਦੇ ਨੇ ਦੇਖ ਲਈ ਜੀ ਥੋੜੇ ਚਿਰ 'ਚ ਹੀ। ਉਹ ਵੀ ਇਹਦਾ ਭਾਈ ਸੀਗਾ, ਸਕਾ ਭਾਈ ਇਹਦਾ ਉਹ ਕਬੂਤਰ। ਇਹ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਮੇਰੇ ਕੋਲ ਹੈਗੇ ਸਾਰੇ 7-8 ਕਬੂਤਰ ਹੈਗੇ ਇਹੋ ਜਿਹੇ, ਇਹੋ ਜਿਹੇ ਕਬੂਤਰ ਆ ਇਹ, ਇਵੇਂ ਇਹਨਾਂ ਦੇ ਫੰਗ। ਕੁਛ ਮਰਜ਼ੀ ਜਦੋਂ ਮਰਜ਼ੀ ਫੰਗ ਖਿੱਚੇ ਖਿੱਚੇ ਹੋਣ ਇਹਨਾਂ ਦੇ ਫੰਗ, ਐ ਨਹੀਂ ਵੀ ਕੋਈ ਫੰਗ ਖਰਾਬ ਆ ਜਾਊਗਾ ਵਿੱਚ ਦੀ, ਨਾ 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 ਨਾ, ਐਂ ਹੀ ਆਉਣੇ ਇਹਨਾਂ ਦੇ ਫੰਗ। ਇੱਥੋਂ ਪਤਾ ਲੱਗਦਾ ਵਧੀਆ ਨਸਲਾਂ ਦਾ। ਤੇ ਉਹ ਕਬੂਤਰ ਵੀ ਇਹਦਾ ਭਾਈ ਸੀਗਾ, ਮੈਂ ਤਾਂ ਥੋੜਾ ਜਿਹਾ ਮੰਨ ਲਿਆ, ਮੈਨੂੰ ਐ ਸੀਗਾ ਕਈ ਵਾਰ ਨਾ ਕੋਈ ਐਵੇਂ ਜਿਹੜੇ ਕਬੂਤਰ ਨੂੰ ਤੁਸੀਂ ਕੈਮਰੇ ਤੇ ਲਾਏ ਹੁੰਦੇ ਹੋ, I don't know, ਕਬੂਤਰ ਨੂੰ ਕੁਛ ਨਾ ਕੁਛ ਹੋ ਹੀ ਜਾਂਦਾ ਬਾਅਦ ਦੇ ਵਿੱਚ। ਜਿਵੇਂ ਹੁਣ ਇਹ ਕਬੂਤਰ ਨੂੰ ਮੈਂ ਅੱਜ ਕਦੇ ਲਿਆਂਦਾ ਨਹੀਂ ਸੀ, ਮੈਂ ਚੱਲ ਅੱਜ ਤੁਹਾਨੂੰ ਦਿਖਾ ਦਿੰਦੇ ਹਾਂ ਕਬੂਤਰ ਇਹ। ਤੇ ਇਹਦਾ ਭਾਈ ਲੈ ਕੇ ਆਂਦਾ ਸੀ ਉਹ ਇੱਕ ਹੀ, ਉਹਦਾ ਅੱਗੇ ਕੈਮਰੇ ਤੇ ਲਗੜ ਨੇ ਖਹਿੜਾ ਹੀ ਨਹੀਂ ਛੱਡਿਆ ਉਹਦਾ।
ਤੇ ਅੱਜ ਦੀ ਇਹ ਸੀਗੀ ਬਾਈ ਜੀ ਵੀਡੀਓ, ਸਾਰੇ ਜਾਣੇ ਵੀਡੀਓ ਦੇਖ ਲਓ। ਇਹ ਹੁਣ ਦੇਖੋ ਜਿਹੜੇ ਤਾਂ ਹੈਗੇ ਸ਼ਿਕਾਰੀ ਬੰਦੇ ਬਹੁਤ ਜ਼ਿਆਦਾ, ਜਿਹੜੇ ਆਪਦੇ ਆਪ ਨੂੰ ਮਾਸਟਰਮਾਈਂਡ ਸਮਝਦੇ ਆ, ਉਹ ਤਾਂ ਭਲਾਂ ਦੀ ਨਾ ਹੀ ਦੇਖਣ ਵੀਡੀਓ, ਠੀਕ ਹੈ ਨਾ। ਜਿਹੜੇ ਨਵੇਂ ਆ ਬੰਦੇ, ਜਿਨ੍ਹਾਂ ਨੇ ਕੁਛ ਲਰਨ ਕਰਨਾ ਜਾਂ ਜਿਨ੍ਹਾਂ ਨੂੰ ਬਾਹਲਾ ਚਾਅ ਆ ਸਿੱਖਣ ਦਾ, ਠੀਕ ਹੈ ਨਾ, ਵੀ ਕਬੂਤਰਬਾਜੀ ਵਿਨ ਕਰਨ ਦਾ, ਉਹ ਇਹਨੂੰ ਵੀਡੀਓ ਨੂੰ ਦਿਮਾਗ ਦੇ ਵਿੱਚ ਪਾ ਲਿਓ। ਜਿਹੜੀਆਂ ਤੁਹਾਨੂੰ ਗੱਲਾਂ ਦੱਸੂਗਾ। ਪਹਿਲੀ ਗੱਲ ਤੇ ਅੱਜ ਆਪਾਂ ਵੀਡੀਓ ਬਣਾਈ ਆ ਵੀ ਕਬੂਤਰਾਂ ਦੀ ਬਲੱਡ ਲਾਈਨ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਵੇਂ ਪਤਾ ਲੱਗਦਾ ਵੀ ਕਿਹੋ ਜਿਹਾ ਕਬੂਤਰ ਆ ਇਹ, ਠੀਕ ਹੈ ਨਾ। ਇਹ ਗੱਲ ਨੂੰ ਪੱਕੀ ਬਾਈ ਜੀ ਦਿਮਾਗ ਦੇ ਵਿੱਚ ਬਹਾ ਲਓ, ਜਦੋਂ ਕਬੂਤਰ ਤੁਹਾਡਾ ਜੁੱਟ ਛੱਡ ਕੇ ਇਕੱਲਾ ਉੱਡਦਾ, ਉਹ ਵਧੀਆ ਹੀ ਵਧੀਆ ਹੁੰਦਾ, ਕਿਉਂਕਿ ਨਾ ਉਹਨੇ ਕਿਸੇ ਦਾ ਪਿੱਛਾ ਕਰਨਾ, ਉਹਨੇ ਆਪਣੀ ਮਸਤੀ 'ਚ ਉੱਡਣਾ, ਉਹਨੂੰ ਕੋਈ ਕੇਅਰ ਨਹੀਂ ਹੈਗੀ। 500 ਕਬੂਤਰ ਉੱਡਦਾ, 400 ਕਬੂਤਰ ਉੱਡਦਾ, 150, 100 ਆ, 20 ਕਬੂਤਰ ਆ ਜਾਂ 4 ਕਬੂਤਰ ਉੱਡਦੇ ਆ, ਨਾ, ਉਹਨੇ ਆਪਣੀ ਮਸਤੀ ਦੇ ਵਿੱਚ ਰਹਿਣਾ। ਕਬੂਤਰ ਨੇ ਆਪਦੇ ਮਿਜਾਜ ਨਾਲ ਉੱਡਣਾ, ਜਦੋਂ ਥੱਕਾਂ ਪਈਆਂ ਫੇਰ ਉਹਨੇ ਜ਼ੋਰ ਲਾਉਣ ਲੱਗਣਾ, ਨਹੀਂ ਉਹਨੇ ਬਸ ਜਿਵੇਂ ਨਹੀਂ ਕਹਿੰਦੇ ਤਕੜਾ ਬੰਦਾ ਉਹੀ ਹੱਸੀ ਜਾਂਦਾ ਮਾੜਿਆਂ ਕੰਨੀ ਦੇਖਦੇ, ਇਹਨੇ ਐਂ ਉੱਡਦੇ ਆ ਇਹ ਕਬੂਤਰ ਅਧਿਕਾਰੀ ਦੇ ਵਿੱਚ, ਨਾ ਉੱਚੇ ਨਾ ਬਾਹਲੇ ਨੀਵੇਂ। ਤੇ ਅੱਜ ਦੀ ਆਪਣੀ ਇਹ ਬਾਈ ਜੀ ਵੀਡੀਓ ਸੀਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਾਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਨਾਲੇ ਸਾਰੀ ਵੀਡੀਓ ਸਾਰੀ ਦੇਖਿਆ ਕਰੋ। ਇਹਦੇ ਆਪਾਂ 5 ਭਾਗ ਬਣਾਉਣਾ ਵੀਡੀਓ। ਅਗਲੀ ਵੀਡੀਓ ਬਣਾਵਾਂਗੇ ਆਪਾਂ ਕਬੂਤਰਾਂ ਦਾ ਦਾਣਾ ਪਾਣੀ, ਵੀ ਜਿਹੜੇ ਚੰਗੇ ਬਲੱਡ ਲਾਈਨ ਤਾਂ ਤੁਹਾਡੇ ਕੋਲ ਹੋ ਗਈ ਵਧੀਆ, ਹੁਣ ਕਬੂਤਰ ਦਾਣਾ ਪਾਣੀ ਵੀ ਤੁਹਾਡੀ ਸਾਂਭ ਸੰਭਾਲ ਵੀ ਹੋਵੇ ਕਬੂਤਰਾਂ ਦੀ, ਨਿਰਾ ਹੀ ਆਏ ਨਹੀਂ ਵੀ ਇਕੱਲੀ ਬਲੱਡ ਲਾਈਨ ਹੀ ਉੱਡਦੀ ਹੈ। ਇਹ ਪੰਜੇ ਚੀਜ਼ਾਂ ਦਾ ਹੀ ਤੁਹਾਨੂੰ ਗਿਆਨ ਹੋਣਾ ਚਾਹੀਦਾ, ਫੇਰ ਤੁਸੀਂ ਕਬੂਤਰਾਂ ਦੇ ਸਮਝ ਲਓ ਵੀ ਬਣ ਗਏ ਮਾਸਟਰਮਾਈਂਡ। ਅੱਜ ਦੀ ਆਪਣੀ ਬਾਈ ਜੀ ਇੰਨੀ ਵੀਡੀਓ ਸੀਗੀ। ਅਗਲੀ ਵੀਡੀਓ ਲੈ ਕੇ ਬਣਾਵਾਂਗੇ ਆਪਾਂ ਕਬੂਤਰਾਂ ਦੇ ਦਾਣੇ ਪਾਣੀ ਤੇ ਵੀ, ਕਬੂਤਰਾਂ ਦੀ ਸਾਂਭ ਸੰਭਾਲ ਦਾ ਦਾਣਾ ਪਾਣੀ ਤੁਸੀਂ ਕਬੂਤਰਾਂ ਨੂੰ ਕਿਵੇਂ ਪਾਉਣਾ, ਇਹ ਵੀ ਇੱਕ ਟਾਈਮਿੰਗ ਹੈ ਇਹਨਾਂ ਦੀ ਕਬੂਤਰਾਂ ਦੀ। ਐ ਨਹੀਂ ਹੈਗਾ ਵੀ ਉਧਰੋਂ ਵਾਲੀਬਾਲ ਦਾ ਮੈਚ ਲਾਉਣਾ ਤੇ ਖੁੱਡੇ ਦੇ ਖੂੰਜੇ ਜਿਹਦੇ ਵਿੱਚ ਸਿੱਟੇ ਦਾਣੇ ਤੇ ਪਾ ਕੇ ਉਹੀ ਬੇਹਾ ਜਿਹਾ ਪਾਣੀ ਤੇ ਭੱਜ ਗਏ ਵਾਲੀਬਾਲ ਖੇਡਣ ਚਲੇ ਗਏ, ਉਵੇਂ ਨਹੀਂ। ਨਾਲੇ ਬਾਈ ਇੱਕ ਹੋਰ ਤੁਹਾਨੂੰ ਗੱਲ, ਇਹ ਜਿਹੜੀਆਂ ਮੈਂ ਗੱਲਾਂ ਕਰਦਾ ਹੁੰਦਾ, ਕਈ ਬਾਈਆਂ ਨੂੰ ਆਇਆ ਵੀ ਉਹ ਤਾਂ ਬਾਈ ਕੈਨੇਡਾ 'ਚ ਬੈਠਾ, ਇਹਨੂੰ ਕੀ ਪਤਾ ਇੱਥੇ ਗਰਮੀ ਬਹੁਤ ਪੈਂਦੀ ਆ, ਇੱਥੇ ਪਤਾ ਲੱਗਦਾ ਜਦੋਂ ਗਰਮੀ ਛੱਡਿਆ। ਬਾਈ ਮੈਂ ਇੱਥੋਂ ਇੰਡੀਆ ਤੋਂ ਹੀ ਗਿਆ, ਮੈਨੂੰ ਸਾਰਾ ਮੇਰੀਆਂ ਬਾਜ਼ੀਆਂ ਵੀ ਦੇਖੀਆਂ ਹੋਈਆਂ ਇੱਥੇ, ਸਾਰੀਆਂ ਗਰਮੀ ਵੀ ਦੇਖੀ ਹੋਈ ਆ। ਜਿੰਨੀਆਂ ਮੈਂ ਗੱਲਾਂ ਕਰਦਾ ਹੁੰਦਾ ਸਾਰੀਆਂ ਇੰਡੀਆ ਦੇ ਆਧਾਰ 'ਤੇ ਗੱਲਾਂ ਕਰਦਾ ਹੁੰਦਾ। ਇੱਥੇ ਵਾਲਾ ਤਾਂ ਮੈਂ ਹਾਲੇ ਤੱਕ ਕੋਈ ਵਰਕਾ ਖੋਲ੍ਹਿਆ ਹੀ ਨਹੀਂ ਹੈਗਾ ਵੀ ਜਿਹੜਾ ਇੱਥੇ ਜਦੋਂ ਜਿਵੇਂ ਇੱਥੇ ਬਾਜੀ ਛੱਡਦੇ ਆ, ਇੱਥੇ ਤਾਂ ਜ਼ਮੀਨ ਅਸਮਾਨ ਦਾ ਫਰਕ ਆ ਜਿਹੜੀ ਕੈਨੇਡਾ ਦੀਆਂ ਬਾਜ਼ੀਆਂ ਨੇਗੀਆਂ। ਤੇ ਉਹ ਵੀ ਇੱਕ ਹੋਰ ਵੀ ਆ, ਕਈਆਂ ਨੂੰ ਇੱਥੇ ਭੁਲੇਖਾ ਵੀ ਇੱਥੇ ਵਾਲੀ ਸਾਡੇ ਵਾਲੀ ਨਸਲ ਹੋਵੇ, ਇਹ ਤਾਂ ਗਰਮੀ 'ਚ ਇੰਨੇ ਉੱਡਦੇ ਆ, ਵੀ ਉੱਥੇ ਕੈਨੇਡਾ 'ਚ ਤਾਂ ਇਹ ਬੈਠਣੇ ਹੀ ਨਹੀਂ। ਆਹ ਵੀ ਭੁਲੇਖਾ ਬਾਈ ਜੀ ਕੱਢ ਦਿਓ ਇੱਧਰਲੇ, ਵੀ ਤੁਹਾਨੂੰ ਆਇਆ ਵੀ ਖਾਨੀ ਇੱਥੇ ਵਾਲੇ ਬੈਠਣੇ ਨਹੀਂ, ਇੱਥੇ ਵੀ ਹਰ ਜਾਂਦੇ ਆ ਕਬੂਤਰ, ਬਹਿ ਜਾਂਦੇ ਆ। ਜਿਹੜੇ ਬਾਹਲੇ ਤਕੜੇ ਆ ਉਹ ਵੀ ਹਰ ਜਾਂਦੇ ਆ ਕਬੂਤਰ ਇੱਥੇ, ਕਿਉਂਕਿ ਇੱਥੇ ਬਾਈ ਘੰਟੇ 16 ਉੱਡਣਾ ਪੈਂਦਾ ਕਬੂਤਰ ਨੂੰ।
ਅਸੀਂ 5:15 ਛੱਡਦੇ ਹਾਂ ਤੇ 9:30 ਵਜੇ ਤੱਕ ਸਾਡੀ ਐਂਡ ਵਾਲਾ ਟਾਈਮ ਹੁੰਦਾ ਕਬੂਤਰ ਦਾ। ਸਵੇਰੇ 5:15 ਵਜੇ ਛੱਡ ਕੇ 9:30 ਵਜੇ ਤੱਕ ਕਬੂਤਰ ਨੇ ਉੱਡਣਾ ਹੁੰਦਾ। ਤੇ ਇੱਥੇ ਵੀ ਹਰ ਜਾਂਦੇ ਆ ਕਬੂਤਰ। ਕਈ ਵਾਰ ਪਹਿਲਾਂ ਮੈਨੂੰ ਵੀ ਭੁਲੇਖਾ ਹੁੰਦਾ ਸੀ ਵੀ ਇੱਥੇ ਤਾਂ ਬੈਠਣਾ ਹੀ ਨਹੀਂ ਕਬੂਤਰ, ਇੱਥੇ ਤਾਂ ਐ ਨਹੀਂ ਹੋਣਾ, ਇੱਥੇ ਕਾਹਦੀਆਂ ਬਾਜ਼ੀਆਂ ਹੋਣੀਆਂ। ਇੱਥੇ ਵੀ ਬਾਈ ਬੂਥ ਲੱਗ ਜਾਂਦਾ ਜਦੋਂ 17 ਘੰਟੇ ਉੱਡਣਾ ਪੈਂਦਾ ਕਬੂਤਰ ਨੂੰ ਕੰਟੀਨਿਊਸ। ਤੇ ਇੱਥੇ ਵੀ ਬਹੁਤ ਔਖੀਆਂ ਨੇ ਬਾਜ਼ੀਆਂ ਜਿੱਤਣੀਆਂ, ਕੋਈ ਐਡੀ ਐ ਨਹੀਂ ਹੈਗਾ ਵੀ ਜੇ ਇੰਡੀਆ ਵਾਲੇ ਸੋਚਦੇ ਹੋਣ ਯਾਰ ਮੇਰਾ ਛੱਡਿਆ ਹੁੰਦਾ ਉੱਥੇ ਖਾਨੀ ਮੈਂ ਕੀ ਕਰ ਦਿੰਦਾ। ਸਾਰੇ ਇੱਥੇ ਜਿੰਨੇ ਬੰਦੇ ਆ ਬਾਈ ਜੀ, ਸਾਰਿਆਂ ਨੂੰ ਗੇਮ ਦਾ ਪਤਾ, ਕਿਉਂਕਿ ਇੱਥੇ ਵਾਲੇ ਬੰਦੇ ਨੂੰ ਜੇ ਹੁਣ ਮੈਂ ਕਿਸੇ ਨੂੰ ਗੇਮ ਲਾ ਕੇ ਇੱਥੋਂ ਫੋਨ ਲਾ ਕੇ ਗੇਮ ਪੁੱਛਣੀ ਹੋਵੇ, ਬੰਦਾ ਦੱਸ ਹੀ ਦਿੰਦਾ, ਠੀਕ ਆ। ਅਗਲਾ ਕਹਿੰਦਾ ਇਹਨੇ ਕਿਹੜਾ ਇੱਧਰ ਆਉਣਾ, ਵੀ ਕੋਈ ਸ਼ਰੀਕ ਮੇਰਾ ਕਿਹੜਾ ਸ਼ਰੀਕ ਬਣਨਾ ਇਹਨੇ ਜਾਂ ਹੋਰ ਆ। ਤੇ ਹਰੇਕ ਬੰਦਿਆਂ ਨੂੰ, ਸਾਰਿਆਂ ਨੂੰ, ਇੱਥੇ ਵਾਲਿਆਂ ਨੂੰ ਗੇਮ ਦਾ ਪਤਾ, ਸਾਰੇ ਬੰਦਿਆਂ ਨੇ ਗੇਮਾਂ ਦੱਸੀਆਂ ਹੋਈਆਂ ਨੇ। ਕਬੂਤਰ ਜਿਹੜੀ ਇੱਧਰ ਆਏ ਹੋਏ ਨੇ ਇੰਡੀਆ ਤੋਂ, ਜਿੰਨੇ ਕਬੂਤਰ ਆਏ ਆ, ਸਾਰੀ ਕਰੀਮ ਹੀ ਆਈ ਹੋਈ ਆ ਕਬੂਤਰਾਂ ਦੀ। ਤਾਂ ਕਰਕੇ ਇੱਥੇ ਬਹੁਤ ਵਧੀਆ ਬਲੱਡ ਲਾਈਨ ਆ ਕਬੂਤਰਾਂ ਦੀ, ਬਹੁਤ ਜ਼ਿਆਦਾ ਉਡਾਵੇ ਕਬੂਤਰ ਆ, ਪਰ ਇੱਥੇ ਵੀ ਹਰ ਜਾਂਦੇ ਆ ਕਬੂਤਰ। ਉਹਦਾ ਰੀਜਨ ਇਹੀ ਆ ਵੀ ਜਿਵੇਂ ਇਹ ਕਈ ਵਾਰ ਬੰਦਾ ਜਿਵੇਂ ਬਲੱਡ ਲਾਈਨ ਵਧੀਆ, ਦਾਣਾ ਪਾਣੀ 'ਚ ਮਾਰ ਖਾ ਗਿਆ, ਉਡਾਈਆਂ ਦੇ ਵਿੱਚ ਮਾਰ ਖਾ ਗਿਆ, ਜਿਵੇਂ ਸਵੇਰ ਦੀ ਸਾਂਭ ਆ, ਛੱਡਣ ਵੇਲੇ ਉਹਨੂੰ ਨਹੀਂ ਪਤਾ ਲੱਗਿਆ, ਉੱਚਾ ਨੀਵਾਂ ਕਰਤਾ, ਕੁਛ ਕਰਤਾ, ਠੀਕ ਆ ਨਾ। ਉਸਤਾਦ ਜਾਂ ਕਈ ਜਿਵੇਂ ਹੁੰਦਾ ਵੀ ਜੇ ਹੁਣ ਦੇਖੋ, ਜੇ ਭਰਿਆ ਹੋਇਆ ਜਿਹੜਾ ਉਸਤਾਦ ਦੀ ਤੁਹਾਨੂੰ ਗੱਲ ਆ, ਜੇ ਭਰਿਆ ਹੋਇਆ ਭਾਂਡਾ ਤੇ ਉਹ 'ਚ ਪੈਣਾ ਕੀ ਆ ਫਿਰ? ਪਾਣੀ ਨਾਲ ਤਾਂ ਪਹਿਲਾਂ ਹੀ ਫੁੱਲ ਆ। ਜਿਵੇਂ ਆਪਾਂ ਕੋਈ ਕਹਿ ਦਈਏ ਬਾਲਟੀ ਪਾਣੀ ਦੀ ਭਰੀ ਹੋਈ ਆ, ਉਹਦੇ ਵਿੱਚ ਹੋਰ ਪਾਣੀ ਐਡ ਥੋੜ੍ਹੀ ਹੋਊ। ਵੀ ਜੇ ਤੁਸੀਂ ਕੁਛ ਲਰਨ ਕਰਨਾ, ਆਪਦੇ ਆਪ ਨੂੰ ਖਾਲੀ ਕਰੋ, ਫੇਰ ਤੁਹਾਡੇ ਦਿਮਾਗ ਦੇ ਵਿੱਚ ਗੱਲ ਪੈਂਦੀ ਹੁੰਦੀ ਆ। ਆਪ ਦਾ ਭੁੱਲ ਜਾਓ ਸਾਰਾ ਕੁਛ ਵੀ ਹਾਂ ਮੈਨੂੰ ਜੇ ਹੁਣ ਮੇਰੇ ਚਿੱਤ ਦੇ ਵਿੱਚ ਇੰਨਾ ਹੰਕਾਰ ਆ, ਮੈਨੂੰ ਤਾਂ ਸਾਰਾ ਪਤਾ, ਮੈਂ ਕਿਸੇ ਦੀ ਗੱਲ ਹੀ ਨਾ ਲਿਸਨ ਕਰਾਂ, ਮੈਂ ਵੀ ਨਹੀਂ ਫਿਰ ਐਡਾ ਪਲੇਅਰ ਹੈਗਾ। ਮੇਰੇ ਕੋਲੇ ਵੀ ਇੱਥੇ ਬੰਦੇ ਆਉਂਦੇ ਆ, ਮੈਂ ਹਰੇਕ ਦੀ ਗੱਲ ਸੁਣਦਾ। ਇੱਥੇ ਹੈਗਾ ਮੇਰਾ ਫਰੈਂਡ ਆ ਇੱਕ, ਉਹਨੂੰ ਬਹੁਤ ਨੌਲੇਜ ਆ ਕਬੂਤਰਾਂ ਦੀ, ਮੇਰੇ ਕੋਲੇ ਆਉਂਦਾ ਜਾਂਦਾ ਰਹਿੰਦਾ। ਪਰ ਮੈਂ ਜਦੋਂ ਗੱਲ ਕਰਦਾ, ਮੈਂ ਨਹੀਂ ਕਦੇ ਗੱਲ ਟੋਕੀ, ਮੈਂ ਸੁਣਦਾ ਰਹਿੰਦਾ ਸਾਰੀਆਂ ਗੱਲਾਂ। ਮੈਂ ਬਹੁਤ ਕੁਝ ਲਰਨ ਕਰਨ ਵਾਲੀਆਂ ਗੱਲਾਂ ਹੁੰਦੀਆਂ ਉਹਦੀਆਂ ਵਿੱਚ ਵਿੱਚ, ਮੈਂ ਵੀ ਸਿੱਖਦਾ, ਮੈਂ ਤਾਂ ਆਪ ਹਜੇ ਸਿੱਖੀ ਤੁਰਿਆ ਜਾਂਦਾ। ਵੀ ਆਪਣਾ ਹੁਣ ਸਾਰੀ ਵੀਡੀਓ ਦੇਖਿਓ, ਸਾਰੀ ਵੀਡੀਓ ਦੇਖ ਕੇ ਆਪਣਾ ਚੈਨਲ ਰਾਣੀ ਕੈਨੇਡਾ ਸਬਸਕ੍ਰਾਈਬ ਕਰਨਾ ਨਾ ਵੀਰ ਬਣ ਕੇ ਭੁੱਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਹੁਣ ਥੋੜ੍ਹਾ ਜਿਹਾ ਨਾ ਪਤਾ ਨਹੀਂ ਕੀ ਗੱਲ ਆ, ਘੱਟ ਦੇਖਣ ਲੱਗ ਗਏ ਤੁਸੀਂ ਖਾਨੀ, I don't know. ਅਸਲ 'ਚ ਮੈਨੂੰ ਝੂਠ ਨਹੀਂ ਬੋਲਣਾ ਆਉਂਦਾ, ਝੂਠ ਮੈਂ ਬੋਲਦਾ ਨਹੀਂ ਗਾ। ਤੇ ਜਿੱਥੋਂ ਤੱਕ ਮੈਂ ਫਿਗਰਡ ਆਊਟ ਕਰਿਆ, ਜ਼ਿਆਦੇ ਬੰਦੇ ਆ ਜਿਹੜੇ ਉਹ ਮਸਾਲਾ ਜਿਹਾ ਭਾਲਦੇ ਆ ਵੀ ਜਿਹੜਾ ਥੰਬਨੇਲ ਆ ਉੱਥੇ ਮਸਾਲਾ ਜਿਹਾ ਲੱਗਿਆ ਹੋਵੇ। ਜੇ ਹੁਣ ਇਹ ਕੋਈ ਇਹਦਾ ਹੀ ਹੈਡਿੰਗ ਬਣਾ ਕੇ ਗਲਤ ਸਲਤ ਪਾ ਦਈਏ, ਹੈਡਿੰਗ ਦੇਖ ਕੇ ਤੁਸੀਂ ਜਿਹੜਾ ਉਦੋਂ ਜਾਣੀ ਖੋਲ੍ਹ ਲੈਣੀ ਆ YouTube। ਪਰ ਮੈਂ ਉਵੇਂ ਨਹੀਂ ਕਰਦਾ, ਆਪਾਂ ਗੱਲ ਜਿਹੜੀ ਕਰਾਂਗੇ ਤੇ ਸਹੀ ਕਰਾਂਗੇ। ਉਹ ਐ ਨਹੀਂ ਹੈਗਾ ਗੱਲ ਵੀ ਐਵੇਂ ਝੂਠ ਬੋਲੀ ਜਾਈਏ, ਫੇਰ ਹੋਰ ਕਿਤੇ ਝੂਠ ਬੋਲੀ ਜਾਈਏ, ਨਾ।
ਝੂਠ ਵਾਲਾ ਕੰਮ ਨਹੀਂ, ਇੱਥੇ ਸੱਚ ਤੇ ਕੰਮ ਚੱਲਦਾ। ਠੀਕ ਆ ਬਾਈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਬਣਾਵਾਂਗੇ, ਇਹ ਬਣ ਗਿਆ ਨੰਬਰ 1, ਨੰਬਰ 2 ਵਾਲੀ ਵੀਡੀਓ ਬਣਾਵਾਂਗੇ ਦਾਣਾ ਪਾਣੀ, ਵੀ ਕਬੂਤਰਾਂ ਨੂੰ ਜਿਹੜਾ ਦਾਣਾ ਪਾਣੀ ਆ ਕਿਵੇਂ ਪਾਉਣਾ, ਕਿਹੋ ਜਿਹਾ ਪਾਉਣਾ, ਕਦੋਂ ਪਾਉਣਾ, ਕਿੰਨੀਆਂ ਰੁੱਤਾਂ ਕਿਵੇਂ ਸੀ, ਸਾਰਾ ਕੁਝ ਉਹਦੇ 'ਚ ਆਪਾਂ ਐਕਸਪਲੇਨ ਕਰਾਂਗੇ। ਇਹ ਕੱਲੀ ਕੱਲੀ ਗੱਲ ਆ, ਕੱਲਾ ਕੱਲਾ ਚੈਪਟਰ ਦਿਮਾਗ 'ਚ ਬਿਠਾ ਲਓ ਤੁਸੀਂ, ਤੁਹਾਡਾ ਵਿੱਚ ਵੱਜਿਆ ਕਰੂ ਬਾਜੀ ਦੇ ਕਬੂਤਰ। ਇੰਨੀਆਂ ਗੱਲਾਂ ਤੁਹਾਨੂੰ ਆਉਂਦੀਆਂ ਹੋਣੀਆਂ ਚਾਹੀਦੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.